ਇੱਕ ਲੁਧਿਆਣੇ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਤੇ ਨਾਲ ਉਹਦੀ ਇੱਕ ਜਿਵੇਂ ਕਿ ਉਹਦੇ ਨਾਲ ਵਿਆਹ ਹੋਇਆ ਵੀ ਜਿਹਨੂੰ ਮੈਂ ਕਹਦਾ ਉਹਦੀ ਵਾਈਫ ਹੈ ਉਹਦੀ ਉਹਦੇ ਨਾਲ ਹੀ ਹੁੰਦੀ ਹੈ ਨਭੂ ਨਭੂ ਹਣਾ ਇਹਨਾਂ ਨੇ ਪਹਿਲਾਂ ਵੀ ਮੇਰੇ ਨਾਲ ਐਂ ਕਰਿਆ ਇਹਨੂੰ ਇਹਨੂੰ ਨਾ ਬਖਲਾ ਕਾ ਕੇ 10 ਸਾਲ ਸਾਡੇ ਘਰੇ ਕੁਝ ਨਹੀਂ ਹੋਇਆ ਜਿਹਦੇ ਘਰੇ ਕਲੇਸ਼ ਹੁੰਦਾ ਨਾ ਵਿਆਹ ਹੋਏ ਤੇ ਬਾਅਦ ਤੇ ਉਹ ਪਹਿਲੇ ਪਹਿਲੇ ਸਾਲ 6 ਮਹੀਨੇ ਚ ਹੋ ਜਾਂਦਾ ਸਾਡੇ ਕੁਝ ਨਹੀਂ ਆਹ ਬਹਿਸ ਜਰੂਰ ਹੁੰਦੀ ਸੀ ਇਹ ਕੋਈ ਤਾਂ ਸਾਰੇ ਘਰਾਂ ਚ ਹੁੰਦੀ ਹੈ ਪਰ ਐਡੇ ਵੱਡੇ ਗੱਲ ਵੀ ਨਹੀਂ ਕੋਈ ਹੋਈ ਵੀ ਆਪਾਂ ਛੱਡਣ ਛਡਾਨ ਤੱਕ ਜਾਂ ਕਦੀ ਕੋਈ ਕਚਹਿਰੀ 'ਚ ਬੈਠੀ ਹੋਈ ਏ ਜਾਂ ਕਦੀ ਕੋਈ ਦਰਖਾਸਤ ਇਹਨੂੰ ਤਰਾਹਾ ਥਾਣਾ ਤੱਕ ਨਹੀਂ ਪਹੁੰਚ ਸਕੀ ਹੋਈ ਹੁਣ ਕੀ ਹੋਇਆ ਪਿਛਲੇ ਕੁਝ ਸਮੇਂ ਤੋਂ ਮੈਨੂੰ ਧਮਕੀਆਂ ਧਮਕੀਆਂ ਮਿਲਣ ਲੱਗੀਆਂ ਕੰਮ ਕਾਰ ਚੱਲਣ ਲੱਗਿਆ ਫਰੋਤੀ ਤੇ ਕਾਲਾਂ ਲੱਗੀਆਂ ਪੁਲਿਸ ਨੇ ਸਿਕਿਉਰਿਟੀ ਵੀ ਦਿੱਤੀ ਹੈ ਅਸੀਂ ਆਪਣੀ ਵੀ ਰੱਖੀ ਹੋਈ ਹੈ ਤੁਸੀਂ ਇਹ ਗੱਲ ਸਮਝਦੇ ਹੋ ਸਾਰੇ ਆਪਾਂ ਇੱਥੇ ਭਰਾ ਬੈਠੇ ਆਂ ਵੀ ਕਿਸੇ ਦੀ ਆਪਣੇ ਮਹੱਲੇ 'ਚ ਬਣਦੀ ਨਾ ਹੋਵੇ ਆਪਾਂ ਉਹ ਜਨਾਨੀਆਂ ਉਹਨੂੰ ਦੇਖੂਗੀ ਵੀ ਤੱਕ ਨਹੀਂ ਆ ਕਾਲਾਂ ਪਈਆਂ ਵੀ ਇਹ ਦਿੱਲੀ ਹਲੋ ਇਹ ਦਿੱਲੀ ਪ੍ਰਿੰਕਲ ਲੁਧਿਆਣਾ ਠੀਕ ਹੈ ਜੀ ਨਵੂ ਹੋਣਾ ਨਾਲ ਤੇ ਆਪਣੀ ਸੱਸ ਨਾਲ ਕਾਲ ਨੰਬਰ ਆ ਜਨੇ ਉਹਦੇ ਨਾਲ ਮੇ ਕੋ ਸਾਰੇ ਡਾਕੂਮੈਂਟਰੀ ਹੈ ਠੀਕ ਹੈ ਉਹਨਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਕਰਦੇ ਜੀਏ ਇਹਨਾਂ ਦੇ ਮਨ ਚ ਮੈਂ ਤੁਹਾਨੂੰ ਸ਼ਾਰਟ ਸਟੋਰੀ ਦੱਸਦਾ ਕੱਲ ਵੀ ਇਹਨਾਂ ਨੇ 5 ਲੱਖ ਰੁਪਈਆ ਦੇ ਇੱਕ ਚੈਨ ਘਰੋਂ ਚੱਕ ਕੇ ਲੈ ਗਏ ਨੇ ਸਾਰਾ ਕੁਝ ਕੈਮਰਿਆਂ ਚਾ ਮੇਰੇ ਕੋ ਠੀਕ ਹੈ ਤੇ ਉਸ ਤੋਂ ਬਾਅਦ ਕੀ ਹੁੰਦਾ ਮੈਂ ਇੱਥੇ ਬੈਠਾ ਹਾਂ ਪਰਸੋਂ ਇਹਨੇ ਕੋਮਨ ਸਾਹਿਬ ਤੋਂ ਫੋਨ ਕਰਾ ਕੇ ਅਸੀਂ ਚੱਲ ਜੰਨੇ ਆ ਇਹ ਕਨਾਂ ਵੀ ਸਮਝੌਤਾ ਕਰਨਾ ਮੈਂ ਕਹਿੰਦਾ ਵੀ ਮੈਂ ਸਮਝੌਤਾ ਨਹੀਂ ਕਰਨਾ ਵੀ ਮੈਂ ਇਹ ਕਹਿ ਸਕਦਾ ਵੀ ਮੈਂ ਤੇ ਤੇ ਕੋਈ ਵੀਡੀਓ ਨਹੀਂ ਪਾਉਂਗਾ ਦੇਖੋ ਲੋਕ ਵੀ ਇਹ ਗੱਲਾਂ ਤੋਂ ਪਰੇਸ਼ਾਨ ਨੇ ਵਧੀਆ ਨਹੀਂ ਲੱਗਦਾ ਆਪਾਂ ਬੋਲੀਏ ਇਹਨੇ ਪਿਛਲੇ 2 ਮਹੀਨੇ ਤੋਂ ਲਗਾਤਾਰ ਮੇਰੇ ਤੇ ਵੀਡੀਓ ਪਾ ਰਹੇ 2 ਮਹੀਨੇ ਹੋ ਗਏ ਹਨ ਮੈਂ ਇੱਕ ਵੀਡੀਓ ਪਾਈ ਉਹ ਵੀ ਟੈਕਨੀਕਲੀ ਗੱਲ ਕਰੀ ਜਿਉਂਕਿ ਮੈਂ ਪੁਲਿਸ ਕੋਲ ਜਾਣਾ ਪੁਲਿਸ ਕਹਿੰਦੀ ਹੈ ਵੀ ਇਹ ਕਿਹੜਾ ਤੇਰਾ ਨਾਮ ਲੈ ਰਿਆ ਫਿਰ ਮੈਂ ਵੀ ਬਿਨਾ ਨਾਮ ਦੇ ਤੇ ਪਾਤੀ ਪਰ ਮੈਂ ਪਾਈ ਇੱਕੋ ਹੀ ਹੈ ਚਲੋ ਅਸੀਂ ਉੱਥੇ ਬੈਠ ਕੇ ਗੱਲਬਾਤ ਹੋਊਗੀ ਇਹਨੇ ਮੈਨੂੰ ਵਿਸ਼ਵਾਸ ਚ ਲੈ ਲਿਆ ਇਹ ਕੱਲ ਮੈਨੂੰ 1:30 ਵਜੇ ਦੁਆਰੇ ਫੋਨ ਕਰਦਾ ਮੈਂ ਇੱਥੇ ਦਫ਼ਤਰ ਹੀ ਬੈਠਾ ਇਦਰਾਹੀ ਮੇਰਾ ਘਰ ਤੋਂ ਸਿਰਫ 100 200 ਮੀਟਰ ਤੇ ਹੈ ਮੈਂ ਘਰੇ ਮੈਂ ਰੋਟੀ ਖਾਣ ਚਲੇ ਆਪਣੇ ਬੀਜ ਸੁਣਾ ਹਨਾ ਇਹ ਮੈਨੂੰ ਕਹਿੰਦਾ ਕੀ ਹੋਇਆ ਮੈਂ ਕਹਿੰਦਾ ਕੀ ਹੋਇਆ ਕਹਿੰਦਾ ਫੇਰ ਲੜਿਆ ਕਹਿੰਦਾ ਗਮ ਆ ਤਾ ਆਪਣੇ ਕੰਮ ਲੱਗਾ ਮੈਂ ਕਹਿੰਦਾ ਕਿਸੇ ਨਾਲ ਲੜਨਾ ਮੈਂ ਕਹਿੰਦਾ ਸਹੀ ਹੈ ਸਾਰਾ ਕੁਝ ਕਹਿੰਦਾ ਔਰ ਤੇਰੀ ਜਨਾਨੀ ਘਰੋਂ ਭੱਜ ਗਈ ਕਹਿੰਦਾ ਮੈਂ ਕਹਿੰਦਾ ਜਨਾਨੀ ਭੱਜ ਗਈ ਕਹਿੰਦਾ ਬੱਚੇ ਲੈ ਕੇ ਵੀ ਚਲੇਗੀ ਐਸਐਸਪੀ ਕੋਲ ਮੈਂ ਕਹਿੰਦਾ ਕਿ ਇਹ ਡੇਢ ਡੇਢ ਦੀ ਵੇ ਦੀ ਗੱਲ ਹੈ ਕੱਲ ਦੀ ਕੱਲ ਦੁਪਹਿਰੇ ਡੇਢ ਵਜੇ ਉਹ ਕਹਿੰਦਾ ਕੌਣ ਸੀ ਇਹ ਪ੍ਰਿੰਕਲ ਲੁਧਿਆਣਾ ਬਿਲਕੁਲ ਫੋਨ ਆਇਆ ਸਿੱਧਾ ਸ਼ਰੀਮ ਤੇ ਨਾਲੇ WhatsApp ਤੇ ਨਹੀਂ ਦੂਜੇ ਤੇ ਕਈ ਵਾਰ WhatsApp ਤੇ ਨਹੀਂ ਵੀ ਪਤਾ ਲੱਗਦਾ ਨਾ ਸਿੱਧੀ ਕਾਲ ਆ ਜੀ ਪ੍ਰਿੰਕਲ ਹੈ ਜਿਹੜਾ ਉਹ ਤੁਹਾਡੀ ਵਾਈ ਦਾ ਬ੍ਰਦਰ ਹੈ ਹਾਂ ਬ੍ਰਦਰ ਆ ਠੀਕ ਤੇ ਉਸ ਤੋਂ ਬਾਅਦ ਕੀ ਹੁੰਦਾ ਬਾਈ ਮੈਂ ਘਰੇ ਜਾਣਾ ਮੈਂ ਅਸੀਂ ਮੇਰਾ ਪੀਐਸਓ ਨਾਲ ਸੀ ਮੇ ਕੋ ਵੀਡੀਓ ਬਣੀ ਸਾਰਾ ਘਰ ਖੁੱਲਾ ਸਾਰਾ ਘਰ ਖੁੱਲਾ ਸਾਰੀ ਵੀਡੀਓ ਮੈਂ ਤੇ ਇਹਨੂੰ ਫੋਨ ਕਰਨੇ ਸੀ ਫਿਰ ਆਪਣੇ ਸਾਲੇ ਨੂੰ ਕਰਨੇ ਸੀ ਇਨੇ ਤਾਂ ਮੈਨੂੰ ਦੱਸ ਹੀ ਦਿੱਤਾ ਸੀ ਪਰ ਇਹ ਮੈਨਾਂ ਗੇਮ ਖੇਡਦਾ ਵੇ ਅਸੀਂ ਵੀ ਉਹ ਮੇਰੀ ਮਦਦ ਮੰਗ ਰਿਹਾ ਮੈਂ ਕਰ ਨਹੀਂ ਰਿਹਾ ਪਰ ਇਹਦੀਆਂ ਗੱਡੀਆਂ ਇਹਦਾ ਸਾਰਾ ਸਟਾਫ ਨਾਲ ਸੀ ਇਹ ਆਪ ਐਸਐਸਪੀ ਮੈਨੂੰ ਕੋਲ ਉਹਨੂੰ ਲੈ ਕੇ ਗਿਆ ਬਿਲਕੁਲ ਲੈ ਕੇ ਜਾਵੇ ਕਨੂਰ ਕੋਲ ਜਾਣ ਦਾ ਸਭ ਕੁਝ ਤਿਆਰ ਪਰ ਕਿਸੇ ਦਾ ਘਰ ਪੱਟਣ ਦਾ ਛੋਟੇ ਛੋਟੇ ਜਵਾਕ ਚੱਕ ਕੇ ਬੱਸਾਂ 'ਚ ਫੇਰਨ ਦਾ ਯਾਰ ਆਪਣੇ ਕੋਲ ਮਾਰਨ ਨੇ ਸਾਰਾ ਕੁਝ ਦਿੱਤਾ ਠੀਕ ਆ ਤੁਸੀਂ ਪਹਿਲਾਂ ਇਹ ਦੱਸੋ ਵੀ ਤੁਸੀਂ ਕੁਝ ਕਮਾਨੇ ਹੋ ਮੇਰੇ ਸਹੁਰਾ ਸਾਹਿਬ ਇੰਨੇ ਕੋ ਵਧੀਆ ਬੰਦੇ ਨੇ ਉਹਨਾਂ ਨੂੰ ਇਹਨੇ ਡਿਪਰੈਸ਼ਨ 'ਚ ਕਰਤਾ ਮਾਵਾ ਧੀਨ ਅੱਜ ਵੀ ਤੁਸੀਂ ਜਾਂਚ ਕਰਾ ਸਕਦੇ ਅੱਜ ਵੀ ਜਾਂਚ ਕਰਾ ਸਕਦੇ ਉਹਨੂੰ ਡਿਪਰੈਸ਼ਨ ਚ ਕਰਕੇ ਸਾਈਡ ਤੇ ਕੋਨੇ ਤੇ ਬਿਠਾਇਆ ਹੋਇਆ ਹੁਣ ਮੈਂ ਤੁਹਾਨੂੰ ਗੱਲਾਂ ਨਹੀਂ ਕਰਨੀਆਂ ਸੀ ਹੁਣ ਪਰਿਵਾਰ ਦੀਆਂ ਨੇ ਦੇਖੋ ਚਲੋ ਚਲੋ ਬੰਦਾ ਮਾਰਨ ਤਾਂ ਹੀ ਆ ਗਿਆ ਹਨਾ ਮੇਰੇ ਫਾਦਰ ਸਾਹਿਬ ਇੱਥੇ ਦਰਾਹੀ ਗੁਰਦੁਆਰੇ ਪ੍ਰਧਾਨ ਸੀਗੇ ਠੀਕ ਹੈ ਸਾਡਾ ਵਧੀਆ ਸੀ ਇੱਕ ਦੋ ਦੁਕਾਨਾਂ ਸਾਡੇ ਕੋਲ ਸੀਗੀਆਂ ਸਹੀ ਸੀ 2014 ਦੇ ਵਿੱਚ ਉਹਨਾਂ ਨੂੰ ਇਹਨਾਂ ਨੇ ਕਿਸੇ ਨੇ ਦੱਸ ਪਈ ਵੀ ਵਿਆਹ ਕਰਨਾ ਠੀਕ ਹੈ ਵੇ ਇਹਦੇ ਫਾਦਰ ਸਾਹਿਬ ਉੱਥੇ ਅਕਾਲ ਮਾਰਕੀਟ ਦੇ ਵਿੱਚ ਰੇੜੀ ਲਗਾਉਂਦੇ ਸੀ ਮੈਂ ਕੋਈ ਰੇੜੀ ਲਾਉਣ ਨੂੰ ਗਲਤ ਕੰਮ ਨਹੀਂ ਕਹਿੰਦਾ ਜੇ ਸਾਡੇ 'ਚ ਗਲਤ ਹੁੰਦਾ ਤੇ ਅਸੀਂ ਵਿਆਹ ਹੀ ਨਹੀਂ ਕਰਦੇ ਭਾਜੀ ਹਨਾ ਚਲੋ ਅਸੀਂ ਵੀ ਮਹਾਰਾਜ ਦੀ ਗਿਰਪਾ ਠੀਕ ਸੀ ਮਾੜੇ ਨਹੀਂ ਸੀ ਠੀਕ ਸੀ ਅਸੀਂ ਕੁਝ ਵੀ ਐਦਾਂ ਦੀ ਗੱਲ ਨਹੀਂ ਕੀਤੀ ਅਸੀਂ ਕਿਰਸੇ ਆਪਸ ਵਿੱਚ ਦੇਖਿਆ ਉਹ ਕਹਿੰਦੇ ਠੀਕ ਆ ਠੀਕ ਆ ਵਿਆਹ ਹੋ ਗਿਆ ਬੱਚੇ ਹੋਈ ਸੈਟਲ ਚਲੀ ਗਈ ਉਸ ਤੋਂ ਬਾਅਦ ਜਦੋਂ ਨਹੀਂ ਮੇਰੀ ਇਹਨਾਂ ਨਾਲ ਮੈਂ ਹੁਣ ਇਹਨਾਂ ਨੂੰ ਛੱਡਿਆ ਹੈ ਇਹ ਬੰਦੇ ਨੇ ਇਹਦੇ ਦਿਮਾਗ 'ਚ ਇਹ ਗੱਲ ਪਾਤੀ ਜੇ ਮੈਂ ਆਪਣੀ ਜਨਾਨੀ ਛੱਡਣੀ ਹੋਵੇ ਬਈ ਪਿਛਲੇ 9 ਮਹੀਨੇ ਪਹਿਲਾਂ ਸਾਰੇ ਘਰ ਦੇ ਭੇਦ ਜੋ ਮੈਂ ਕੰਗਰੇਸ ਕਰਦਾ ਜੋ ਮੇਰੇ ਕੋਲ ਆ ਜੋ ਮੈਂ ਖਾਣਾ ਪੀਣਾ ਕਮਰੇ ਦੇ ਵਿੱਚ ਰਿਕਾਰਡਿੰਗ ਆ ਪ੍ਰਿੰਕਲ ਨੂੰ ਜਾ ਰਹੀਆਂ ਜੀ ਪ੍ਰਿੰਕਲ ਕੌਣ ਹੈ ਕਾਦੇ ਲਈ ਬਸ ਉਹਨੂੰ ਮੇਰੇ ਤੇ ਰੰਜਿਸ਼ ਹੈ ਉਹਨੇ ਮੈਨੂੰ ਕੰਮ 'ਚ ਹਿੱਸਾ ਪਾਉਣ ਨੂੰ ਕਿਹਾ ਸੀ ਮੈਂ ਨਹੀਂ ਪਾਇਆ ਹੁਣ ਮੇਰੇ ਤੋਂ ਗੱਲਾਂ ਗੱਲਾਂ 'ਚ ਬੰਦਾ ਜਨਾਨੀ ਨੂੰ ਹੀ ਦੱਸਦਾ ਵੀ ਮੈਂ ਇੰਸ਼ੋਰੈਂਸਾਂ ਕਰਾਈਆਂ ਹੋਈਆਂ ਬੱਚੇ ਦੀਆਂ ਇੱਕ ਇੱਕ ਦੀ ਦੋ ਦੋ ਕਰੋੜ ਦੀ ਇੰਸ਼ੋਰੈਂਸ ਹੈਗੀ ਹੈ ਵੀ ਜੇ ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਹੈ ਤਾਂ ਨਾਮੇ ਨਹੀਂ ਤੂੰ ਮੈਂ ਹੁਣ ਚੇਂਜ ਕਰਵਾਦਾ ਚਲੋ ਉਹ ਤਾਂ ਮੇਰੀ ਮਰਜ਼ੀ ਮੈਂ ਜਿਹਨੂੰ ਮਰਜ਼ੀ ਰੱਖਾ ਨਾ ਰੱਖਾ ਪਰ ਮੈਂ ਦੱਸਦਾ ਇਹ ਗੱਲ ਇਹਨਾਂ ਦੇ ਦਿਮਾਗ 'ਚ ਕਲਿੱਕ ਕਰ ਗਈ। ਵਿਜੇ ਨੂੰ ਕੁਝ ਹੁੰਦਾ ਵੀਰੇ ਮੇਰੇ ਕੋਈ ਤਾਏ ਚਾਚੇ ਨੂੰ ਨਹੀਂ ਬੁલાਂਦੀ। ਮੇਰੇ ਛੱਡੋ ਭਾਜੀ ਆਪਣੇ ਨੂੰ ਨਹੀਂ ਬੁલાਂਦੀ ਮੇਰੇ ਨੂੰ ਤਾਂ ਛੱਡੋ ਮੇਰੇ ਮੇਰੇ ਤਾਏ ਚਾਚੇ ਕਿਸੇ ਨੂੰ ਵੀ ਪੁੱਛ ਲਓ। ਕੱਲ ਸਾਰਾ ਦਰਹਾ ਆਇਆ ਸੀ ਵੀਰੇ ਐਂ ਥੋੜੀ ਕਿਤੇ ਭੇਜਦੀ ਸਾਰਾ ਕੁਝ ਲਿਖਾ ਕੇ ਭੇਜਿਆ ਸਾਰਾ ਕੁਝ ਕਰਕੇ ਭੇਜਿਆ ਕਿਉਂਕਿ ਇਹ ਫਾਈਨਲ ਡਿਸੀਜਨ ਸੀ ਵੀ ਹੁਣ ਰਹਿਣਾ ਨਾ। ਪਰ ਮੈਂ ਸੱਚ ਕਹਣਾ ਬਾਈ ਜੀ ਮੈਂ ਰਹਿਣਾ ਸਿੱਧੀ ਗੱਲ ਹੈ। ਪਰ ਮੈਂ ਕੋਈ ਵਿਰੋਧ ਨਹੀਂ ਕੁਝ ਮੈਂ ਕੋਈ ਗਲਤ ਕੰਮ ਨਹੀਂ ਕਰਨਾ ਜੋ ਮੈਨੂੰ ਕਾਨੂੰਨ ਅਨੁਸਾਰ ਖਰਚਾ ਲਾਉਣਗੇ ਮੈਂ ਪਹਿਲਾਂ ਹੀ ਝੱਲਣ ਨੂੰ ਤਿਆਰ ਸਿਟੀ ਸਾਹਿਬ ਉਹ ਤਾਂ ਤੁਹਾਡਾ ਚਲੋ ਨਿੱਜੀ ਫੈਸਲਾ ਹੈ ਜੀ ਨਾ ਪਰ ਲੇਕਿਨ ਜਿਹੜਾ ਕੱਲ ਇਹ ਸਭ ਕੁਝ ਹੋਇਆ ਇਹਨੂੰ ਤੁਸੀਂ ਪਬਲਿਸਿਟੀ ਸਟੈਂਡ ਕਹਿ ਰਹੇ ਹੋ ਜਾਂ ਫਿਰ ਇਹ ਮਾਰਕਟ ਕੀ ਹੈ ਡਰਾਮਾ ਕੀ ਸੀਗਾ ਮਾਰਕਟ ਤੁਸੀਂ ਉੱਥੇ ਬਾਈਟ ਲਈ ਹੈ ਤੁਹਾਨੂੰ ਕੋਈ ਨਿਸ਼ਾਨ ਨਹੀਂ ਗਿਆ ਮੈਡੀਕਲ ਪੂਰਾ ਕਲੀਅਰ ਆਇਆ ਜੀ ਤੁਸੀਂ ਦੱਸੋ ਪਬਲਿਸਿਟੀ ਸਟੈਂਡ ਚ ਬਾਈ ਕੋਈ ਆਪਣੀ ਘਰ ਵਾਲੀ ਥੋੜੀ ਛੱਡ ਜੀ ਤੁਸੀਂ ਦੱਸੋ ਸਿਟੀ ਸਾਹਿਬ ਇੱਕ ਸਾਲ ਪਹਿਲਾਂ ਤੁਹਾਡੇ ਨਾਲ ਇਹ ਡਿਸਪਿਊਟ ਹੋਇਆ ਸੀ ਉਹਨਾਂ ਨੇ ਬਾਈਟ 'ਚ ਵੀ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਐਸੇ ਤਰੀਕੇ ਦਾ ਇਨਸੀਡੈਂਟ ਹੋਇਆ ਸੀਗਾ ਮੇਰੇ ਦੇ